ਸਤਿ ਸ਼੍ਰੀ ਅਕਾਲ ਫਰੈਂਡਸ, ਬਾਂਹ ਦਾ ਡਿਜ਼ਾਈਨ ਬਣਾਉਣ ਦੇ ਲਈ ਇਹ ਡਿਜ਼ਾਈਨ ਜਿਹੜਾ ਬਾਂਹ ਦੀ ਮੋਹਰੀ ਤੇ ਆਊਗਾ। ਇੱਥੇ ਮੈਂ 3 ਇੰਚ ਚੌੜੀ ਬੁਕਰਮ ਲਈ ਸੀ, ਜਿਹੜੀ ਲੰਬਾਈ ਲਈ ਸੀ ਬਾਂਹ ਦੇ ਮੋਹਰੀ ਦੇ ਅਕੋਰਡਿੰਗ। ਇਸ ਤਰ੍ਹਾਂ ਡਿਜ਼ਾਈਨ ਡਰਾ ਕਰਕੇ ਉਹਨੂੰ ਕਟਿੰਗ ਕਰ ਲਾਂਗੇ। ਫਿਰ ਇਹਨੂੰ ਅਸੀਂ ਸੈਂਟਰ ਦੇ ਵਿੱਚੋਂ ਕੱਟ ਲਵਾਂਗੇ। ਜਿਹੜਾ ਡਿਜ਼ਾਈਨ ਡਰਾ ਕੀਤਾ ਸੀ, ਬੁਕਰਮ ਨੂੰ ਡਬਲ ਫੋਲਡ ਕਰਕੇ ਕੀਤਾ ਸੀਗਾ। ਸੈਂਟਰ ਚੋਂ ਕਟਿੰਗ ਕਰਨ ਤੋਂ ਬਾਅਦ ਇਹਨੂੰ ਇਸੇ ਕੱਪੜੇ ਤੇ ਚਿਪਕਾ ਲਵਾਂਗੇ। ਫਿਰ ਅਸੀਂ ਜਿਸ ਤਰ੍ਹਾਂ ਸਲਵਾਰ ਦਾ ਪੌਂਚਾ ਜੋੜੀਦਾ, ਉਸੇ ਤਰ੍ਹਾਂ ਬਾਂਹ ਦੀ ਮੋਹਰੀ ਦੇ ਮੋਹਰੇ ਇਹਨੂੰ ਰੱਖ ਕੇ ਡਿਜ਼ਾਈਨ ਦੇ ਅਕੋਰਡਿੰਗ ਸੀਣਾ ਲਗਾਵਾਂਗੇ। ਸਲਾਈਆਂ ਲਗਾ ਕੇ ਤੇ ਇਹਨੂੰ ਸੈਂਟਰ ਦੇ ਵਿੱਚੋਂ ਇਹ ਕੱਪੜਾ ਕਟਿੰਗ ਕਰ ਲਾਂਗੇ। ਕਟਿੰਗ ਕਰਕੇ ਫਿਰ ਅਸੀਂ ਇਸ ਨੂੰ ਅੰਦਰ ਨੂੰ ਫੋਲਡ ਕਰ ਲਾਂਗੇ ਤੇ ਡਿਜ਼ਾਈਨ ਸਾਡਾ ਸ਼ੋ ਹੋ ਜਾਊਗਾ। ਤੇ ਇਹਦੇ ਤੇ ਸਪਰੇਅ ਮਾਰ ਕੇ ਤੇ ਤੁਸੀਂ ਫਿਰ ਇਹਨੂੰ ਪ੍ਰੈਸ ਕਰਿਓ। ਸਪਰੇਅ ਦੇ ਨਾਲ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਆ। ਫਿਰ ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਲੈਸ ਲੈ ਕੇ ਇਹਦੇ ਉੱਤੇ ਅਪਲਾਈ ਕਰ ਸਕਦੇ ਆ। ਦੇਖੋ, ਡਿਜ਼ਾਈਨ ਬਹੁਤ ਹੀ ਸੋਹਣਾ ਬਣਦਾ। ਤੁਸੀਂ ਪਲਾਜ਼ੋ ਦੀ ਮੋਹਰੀ ਤੇ ਵੀ ਇਹਨੂੰ ਟਰਾਈ ਕਰ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।